ਅਸੀਂ 10 15 ਮਿੰਟ ਲੇਟ ਹੋ ਗਏ ਆ ਉਹਦੇ ਬਾਪ ਜੀ ਤੁਸੀਂ ਫਿਰ 15 ਦਿਨਾਂ ਬਾਅਦ ਹਾਜੀ ਉਹ ਨਾਲ ਇੰਨੇ ਦੋ ਇੱਕ ਛਾਰ ਛਾਰ ਦਾ ਸੀਤਾਰ ਤੋਂ ਨਾਲੇ ਛਾਰ ਚਲੋ ਨਹੀਂ ਅੱਗੇ ਵਾਪਸ ਛਾਰ ਨਹੀਂ ਲੈਣਾ ਹੋਰ ਸ਼ਾਰਪਲੀ ਅਸੀਂ ਆਉਣਾ ਅਗਲੀ ਵਾਰੀ ਅਸੀਂ ਸ਼ਾਰਪ ਲਿਖਾਂਗੇ ਤੇ ਆਵਾਂਗੇ ਆ ਵੀ ਜਾਓ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਧੰਨਵਾਦ ਅੱਜ ਸਰਕਾਰ ਦੀ ਕਾਰਗੁਜ਼ਾਰੀ ਹਰ ਵਾਰ ਅਜ ਤਿੰਨ ਸਾਲ ਤੇ ਚਾਰ ਮਹੀਨੇ ਹੋ ਗਏ ਸਰਕਾਰ ਨੂੰ ਪੰਜਾਬ ਦੇ ਵਿੱਚ ਰਾਜ ਸਥਾਪਿਤ ਹੋਇਆ ਆ ਆਮ ਆਦੀ ਪਾਰਟੀ ਦਾ ਤੇ 2022 ਦੇ ਵਿੱਚ ਮੁੱਖ ਮੰਤਰੀ ਪੰਜਾਬ ਉਹ ਕੇਜਰੀਵਾਲ ਸਾਹਿਬ ਨੇ ਦੋਹਾਂ ਨੇ ਪੰਜਾਬ ਦੀ ਜਨਤਾ ਨੂੰ ਕਿਹਾ ਆਸ਼ਵਾਸ਼ਣ ਦਿੱਤਾ ਕਿ ਅਸੀਂ ਆ ਗਏ ਆ ਕਨਸ਼ਾ ਮੁਕਤ ਪੰਜਾਬ ਦੇਣਾ ਤੁਹਾਨੂੰ ਤੇ 2022 ਚ ਜੋ ਹੋਇਆ ਉਹ ਚ ਆਪਾਂ ਨੂੰ ਪੁੱਛ ਲੈਣਾ ਚਾਹੀਦਾ ਕਿ ਤੁਹਾਡੀ ਕੀ ਗੱਲ ਹੋ ਜਾਂਦੀ ਸੀ ਕੀ ਰਿਜ਼ਲਟ ਸੀਗੇ ਤੇ 2023 15 ਅਗਸਤ 2023 ਨੂੰ ਫਿਰ ਪਟਿਆਲੇ ਤੋਂ ਕਹਿਆ ਗਿਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਐਕਸਰਟ ਕਰਦਿਆਂ ਇੰਡੀਪੈਂਡੈਂਸ ਦੇ ਮੈਂ ਸਮਝਦਾ ਕੋਈ ਇੱਕ ਬੜਾ ਪਵਿੱਤਰ ਦਿਹਾੜਾ ਹੁੰਦਾ ਜਿਹਨੂੰ ਸਾਡੇ ਆਜ਼ਾਦੀ ਦੇ ਲੜਾਕਿਆਂ ਨੇ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ ਤੇ ਉੱਥੇ ਅਸੀਂ ਜੋ ਅश्वਰਸ਼ਣ ਲਈਏ ਉਹ ਪੱਕਾ ਰਪਟਾਣਾ ਚਾਹੀਦਾ ਲੇਕਿਨ ਫੇਰ ਕੁਝ ਨਹੀਂ ਹੋਇਆ ਫੇਰ ਅਪ੍ਰੈਲ 2000 24 ਨੂੰ ਕਹ ਗਿਆ ਕਿ ਵੀ ਅਸੀਂ 31 ਦਸੰਬਰ ਤائیں ਨਸ਼ਾ ਖਤਮ ਕਰਦੇ ਆ ਕਿ ਪੰਜਾਬ ਚੋਂ ਬਾਹਰ-ਬਾਰ ਜਨਤਾ ਨੂੰ ਨਸ਼ੇ ਦਿੱਤੇ ਕੋਈ ਕੰਮ ਨਹੀਂ ਕੀਤਾ ਲੇਕਿਨ ਗੁੰਮਰਾਹ ਕੀਤਾ ਗਿਆ। ਔਰ ਇਹ ਤਾਂ ਨਸ਼ਾ ਵਿਰੁੱਧ 4 ਅਕਤੂਬਰ 2023 2023 ਵਿੱਚ ਪਹਿਲਾ ਵੀ ਉਹਨਾਂ ਨੇ ਹੋਪ ਇਨੀਸ਼िएटेड ਨਵਾਂ ਦਾ ਇੱਕਾ ਪ੍ਰੋਗਰਾਮ ਚਲਾਇਆ ਸੀ ਹੋਪ ਕਹਿੰਦੇ ਆਸ ਰੱਖੋ ਉਹ ਲੋਕ ਅਜੀ ਤਾਈ ਉਹ ਸਾਥ ਚ ਬੈਠਿਆ ਹੋਇਆ ਕੁਛ ਨਹੀਂ ਤੇ ਦਰਬਾਰ ਸਾਬ ਬੱਚਿਆਂ ਨੂੰ ਲੈ ਕੇ ਗਏ ਪੁਲਿਸਾਂ ਸ਼ਿਰਕਤ ਸੀ ਤੇ ਧਰਮ ਨੂੰ ਇਨਵੋਲਵ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਅਸ਼ਵਾਸ਼ਣ ਦਿੱਤਾ ਕਿ ਤੁਸੀਂ ਸਾਡੇ ਨਾਲ ਚੱਲੋਗੇ ਅਸੀਂ ਨਸ਼ੇ ਦੀ ਰੋਕਥੰ ਕਰਾਗੇ ਉਹਨਾਂ ਬੱਚਿਆਂ ਦੀ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ ਜੀ ਦੀ ਆਪਾਂ ਸਾਰੇ ਜਾਣਦੇ ਆ ਤੇ ਹਰਮੰਦਰ ਸਾਹਿਬ ਜੀ ਝੂਠ ਤੇ ਜੇ ਜਿਹੜੀ ਕੱਲ ਉਹ ਸਕੂਲ ਚ ਪੜ੍ਹਦੇ ਬੱਚਿਆਂ ਦੇ ਮਨ ਚ ਆਈ ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿ ਕਿਵੇਂ ਇਹ ਲੀਡਰ ਝੂਠੇ ਹੁੰਦੇ ਆ ਇਹ ਗੱਲ ਲੀਡਰਾਂ ਦੀ ਨਹੀਂ ਇਹ ਗੱਲ ਆਮ ਆਦਮੀ ਪਾਰਟੀ ਦਾ ਸ਼ਵਸ਼ਨ ਹੈ। ਔਰ ਖਾਲੇ ਰੌਉਟ ਸਟ ਕਰਦੇ ਆ ਫਿਰ ਜਿਹੜੀ ਨੂੰ ਰੌਉਟ ਸਟ ਕੀਤੀ ਹੁੰਦੀ ਆ ਉਹ ਨੂੰ ਇਹ ਭੁੱਲ ਜਾਂਦੇ ਕਿ ਵੀ ਅਸੀਂ ਕੀ ਬੋਲਿਆ ਸੀ। ਉਹੀ ਗੱਲ ਫਿਰ ਦੁਬਾਰਾ ਦੁਹਰਾ ਰਹੇ ਤਿੰਨ ਸਾਲ ਤੋਂ। ਹੁਣ ਫਿਰ ਯੁੱਧ ਨਸ਼ਿਆ ਅਮਰਤ ਚਾਲੂ ਕੀਤਾ ਔਰ ਜੇ ਯੁੱਧ ਨਸ਼ਿਆ ਅਮਰਤ ਚਾਲੂ ਕੀਤਾ ਤੇ ਉਥੇ ਇਹ ਵੀ ਕਿਹਾ ਗਿਆ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਟ੍ਰੇਟ ਕਰਾਂਗੇ ਲੋਕਾਂ ਨੂੰ ਸਾਰੇ ਪੰਜਾਬ ਔਰ ਡੀਡਿਕਸ਼ਨ ਸੈਂਟਰ ਖੋਲਾਂਗੇ ਕਿੰਨੇ ਡੀਡਿਕਸ਼ਨ ਸੈਂਟਰ ਖੋਲੇ ਕਿੰਨੇ ਲੋਕ ਉੱਥੇ ਭਰਤੀ ਨੇ ਇਹਦੇ ਬਾਰੇ ਵੀ ਨੇ ਦੱਸਣਾ ਚਾਹੀਦਾ ਬਾਰ-ਬਾਰ ਗੱਲਾਂ ਕੀਤੀਆਂ ਔਰ ਇਥੇ ਤਾਈ ਇਹ ਵੀ ਕਿਹਾ ਗਿਆ ਕਿ

एक साल 7 महीने हो गए इन्होंने डीक्ष डीरेक्शन सेंटर खोलने की गल की थी ते विलेज कमेटीयां बना मांगे पडा कितनीया कमेटियां बनिया, और जेको कमेटी बणिए मेरे तो पता नहीं लेकिन जे बणियां तो उन्होंने कोई सलाह चंद करनी चाहिए सरकार को और जिस दिन दे है दिल्ली तो वेले होके आया हार के ਉਦੋਂ ਦਾ ਡੇਰਾ ਸਾਡੇ ਪੰਜਾਬ ਚ ਦਿੱਲੀ ਆਲੇ ਲਾਇਆ ਪਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਦੀ ਚੱਲਣ ਦਿੱਨੇ ਜੀ ਚੱਲਣ ਦਿੰਦੇ ਲੇਕਰ ਕੰਮ ਸਾਰੇ ਉਹੀ ਕਰਦੇ ਆ ਤੇ ਅੱਜ ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਸਵਾਏ ਅਫਵਾਦੇ ਤੇ ਇੱਕ ਹਾਈ ਕ੍ਰਏਟ ਕਰਦੇ ਕੋਈ ਗੱਲ ਨਹੀਂ ਕਰ ਰਹੇ ਔਰ ਨਸ਼ੇ ਦੇ ਵਿੱਚ ਮੈਂ ਜ਼ਿਆਦਾ ਨਹੀਂ ਹੁਣ ਬੋਲਣਾ ਚਾਹੁੰਦਾ ਕਿਉਂਕਿ

ਇਹ ਤੂ ਕਿ ਸਭ ਤੋਂ ਕੀ ਸੌ ਆ ਗਿਆ ਮਾਦੀ ਸ਼ਰਾਬ ਛੱਡੀ ਉਹ ਸੀਨਾ ਛੱਡੀ ਹੈ ਚੌਥੇ ਦਿਨ ਕਿਦਾਂ ਕਿਤੇ ਦੇ ਕਿ ਕਿਸ ਤਰ੍ਹਾਂ ਸੀ ਡੰਗੀ ਨੂੰ ਚੱਕ ਕੇ ਲਿਆਉਂਦੇ ਆ ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਅਸੀਂ ਕਰ ਸਕਦੇ ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਖੁੱਤ ਇਹ ਅਸਲ ਵਿੱਚ ਪਪੰਦ ਮਾਦੀ ਮਸ਼ਹੂਰੀ ਦਾ ਇੱਕ

आप मार्जेरे لوکا لوگ کسے دلی پچھلا کہہ رہے ہیں کہ پیڈر کیا بنے گا عام آدمی پارٹی دا میں کہ اگے چل رہی ہے تو رجعت ہی سی ہے یعنی اگے چلنی میں کہ ہاں پیچھے پیچھے روک دیتی دے کاغذ لے کے پیسے اڑے اگے کے بھائی سو انہوں نے تو سارے ڈانگا مار کے پیچھے اگے تو پھس دیں تے پنجاب نے بھی تھوڑا نئے نئے ڈرامے کر کے یوت نشے دے ضد توک دیکھو کس طرح نکل گئی پوتن نشے دے ضد ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ ਤੇ ਉਧਰ ਸਾਡੇ 26 27 ਬੰਦੇ ਗਰੀਬ ਪਰਿਵਾਰਾਂ ਦੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਸਾਰੇ ਗਰੀਬ ਪਰਿਵਾਰਾਂ ਦੇ ਕਿਉਂਕਿ ਗਰੀਬ ਹੈ ਅਦੇਸੀ ਸ਼ਰਾਬ ਪੀਂਦਾ ਜਿਹੜੀ ਇਹਨਾਂ ਨੂੰ ਨਕਲੀ ਦੇ ਦਿਆ ਸਾਰੇ ਜਾਣੇ ਇਹਨਾਂ ਦੇ ਲੀਟਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ 10 27 ਬੰਦੇ ਮਾਰੇ ਤੇ 3 ਬੰਦੇ ਉਹਨੇ ਉਧਿਹੜੇ ਚ ਮਰੇ ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਗੁਰੂ ਮੁੱਖ ਮੰਤਰੀ ਜਿੰਮੇਵਾਰ ਕਿਉਂ ਨਹੀਂ ਹੈ ਤੇ ਉਹ ਆਪਣੀ ਗੱਲ ਬੜੀ ਆ ਕੇ ਕਿਉਂ ਪਰਚਾ ਦਰਜ ਕਰੇ ਜਿੰਮੇਵਾਰ ਪਹਿਨਾਸ ਮਿਸਟਰ ਦੇ ਮੁੱਖ ਮੰਤਰੀ ਦੇ ਗ੍ਰਹਿ ਮੰਤਰੀ ਦੇ ਤੀਸਰਾ ਨਾਅ ਇਡ ਆਰਡਰ ਦੀ ਧੱਜੀਆਂ ਉਤਰੀਆਂ ਨੇ ਕਿਸ ਤਰ੍ਹਾਂ ਨਾਲੀ ਸ਼ਰਾਬ ਉਧਰ ਕੇ ਜਿੰਮੇਵਾਰੀ ਕਿਉਂ ਨਹੀਂ ਚੱਕਦੇ ਜਦੋਂ ਆਪੋਜੀਸ਼ਨ ਦੀ ਗੱਲ ਬੜੀ ਆਉਂਦੀ ਆ ਜੀ ਤੁਸੀਂ ਹਰੇ ਪੱਗ ਮੰਨ ਕੇ ਪੱਲੇ ਸੇਟਾ ਲੇ ਕੇ ਹੁਣ ਉਹ ਗੱਲ ਵੀ ਬਦਲ ਲਈ ਤੇ

उससे सुनो यदि कुर्सी लोड पर बंदे बंदे कार के जैसी कार है तार उधर कम देर में नजर आए तो आप जाओ फिर खबर लोगे कि जी नशे आ रहे हैं तार में पर बीच में नहीं है तो लोग जैसे बिल्कुल कि जी कुर्सी किसे नशे आ रहे हैं तो बड़ा बड़ा क्या क्या है वो कोई सिस्टम है तो नून दिन आज चल रहा है देश कोर्ट चुप्पर मिशन एक दिन भी किसी ने प्रॉपर्टी जब्त की थी ना नहीं लेकिन सारा ड्रामा नशा के नाम पे चल रहा है ये लोका का बेवकूफ बना रहे जेड़े मुद्दे है उनका तो पटकावण की कोशिश है ये हर जगह अपनी मशहूरी ला रहे हैं इनकी ऐसी कोर निंदा करते हैं और ऐसी इन्हें कहने कदीन हो के आओ सामने आओ तो खाओ नशा कितने तंग हो गया 99% नशा खत्म करता ਤਾਂ ਕੋਈ ਮਰ ਗਿਆ ਤੁਸੀਂ ਜ਼ਿੰਮੇਵਾਰੀ ਚੱਕੋਗੇ ਆ ਹੁਣ ਹਰ ਪਿੰਡੇ ਵਿੱਚ ਮੇਰੇ ਨਾਲੇ ਆਜੋ ਤੁਸੀਂ ਮੈਂ ਮੋਬਾਈਲ ਤੇ ਮਗਾ ਕੇ ਦਿਖਾਣਾ ਤੁਹਾਨੂੰ ਮੇਸ਼ਰ ਲੋਕ ਮੰਗਾ ਰਹੇ ਤੇ ਲੋਕ ਪੀਰੇ ਸਾਡੇ ਨੌਜਵਾਨ ਮਾਰ ਰਹੇ ਤੇ ਇਹ ਸਿਰਫ ਛੋਰੀ ਅਡਰਾਮੇ ਵਾਂਗੂ ਸਰਕਾਰ ਕਰ ਰਹੀ ਸੋ ਐਸੀ ਤੁਹਾਡੇ ਧੰਨਵਾਦੀ ਆ ਐਸੀ ਅੱਜ ਨਸ਼ਿਆਂ ਦੀ ਗੱਲ ਕੀਤੀ ਹੈ ਦੇਖੇ ਭਾਣੋ ਟੌਂਸ ਵੱਤੀ ਇੱਕ ਬੜਾ ਪਟਾਟਾ ऐसी पार्टी कमेटी दिखा रहे चला के से आम आदमी पार्टी वाले को भावना पेढ़ियां अच्छा बेच नहीं रहे बांट रहे हैं रहे हैं के जी इनाते नशी अवार्ड डाकिया ने शपा अवार्ड डाकिया पैसे बांट रहे हो तुम सी आप चले जाओ पता करो कितने या सस्ता मन पैसे देते और वोटिंग कौनम से पैसे देते हैड़े कोई सरकारी पर वो अपने पैसे दे दिया किसी किसी कोई संस्था तो बना के आज तक कितने पैसे की कमी दिखता आज तक क्यों नहीं वो काम कीते ਇਹ ਅਲੱਗੇ ਟੌਪਿਕ ਹੀ ਨਹੀਂ ਹੈ ਇੰਡੀਵਿਜੂਅਲ ਨੂੰ ਦੇ ਦੋ ਸਸਤਾਵਾ ਮੈਂ ਤਾਂ ਦਿੱਤਾ ਵੋਟ ਪਾਸ ਕੀਤਾ ਐਸੇ ਤਾਂ ਕੱਟੇ ਜਾ ਰਹੇ ਸੋ ਇਹ ਜਿਹੜਾ ਚੀਜ਼ਾ ਹੈ ਇਹ ਮਿਸਯੂਜ਼ ਆਫ ਪਾਵਰ ਹੈ ਜਿਸ ਤਰ੍ਹਾਂ ਹਰ ਰੋਜ਼ ਸਾਡੇ ਬੰਦੇ ਤੇ ਕੇਸ ਹੋ ਰਹੇ ਸੋ ਇਹ ਪੁਲਿਸ ਰੁਕੇ আর ਪੁਲਿਸ ਆਪਣੇ ਆਪ ਨੂੰ ਆਪਣੇ ਜ਼ਿੰਮੇਵਾਰੀ ਦੇ ਸਾਹਮਣੇ ਡੈਮੋਕਰੇਟਿਕ ਸਿਸਟਮ ਦੇ ਸਾਹਮਣੇ ਤਾਂ ਕਿ ਜਿਹੜਾ ਇੱਕ ਚੰਗਾ ਪ੍ਰਸ਼ਾਸਨ ਹੈ

सिखी जी कदर चले गए बहुत जगह ਇਹ ਇੱਕ ਵੱਡਾ ਲੀਡਰ ਆ ਐਮਐਲਏ ਬਣਦਾ ਬਨਵਲ ਪੜਾ ਇੱਥੇ ਕੈਪਟਨਰੀਆ ਆ ਹਾਂ ਸੋ ਮੈਂ ਤੁਹਾਨੂੰ ਇੱਕ ਗੱਲ ਦੀ ਗੱਲ ਕੀਤੀ ਸੀ ਸੋ ਅੱਜ ਐਸੀ ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲੋਂ ਲੋਕ ਭਜਦੇ ਦੇਖਿਆ ਇਹ ਚ election ਤੇ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕਤਾ ਜੀ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਵੱੱਟੇ ਬੱਚਾ ਦਾ ਹਰ ਵੱਡੇ ਦੀ ਗੱਜ ਨੇਤਾਮਤਾ ਜਿਹੜੇ ਨਾਤਾ ਰਹੇ ਉਹਨਾਂ ਦਾ ਵਾਦਾ ਹੋ ਰਿਹਾ ਲੋਕ ਆਮ ਆਦੀ ਪਾਰਟੀ ਤੇ ਭਾਜਪਾ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਖਾਰੇ 500 ਐਸੀ ਤੁਹਾਨੂੰ ਜਿਨ੍ਹਾਂ ਦੇ ਮਜੂਤਾ ਐ ਐਮ ਸੀ ਜਿਹੜੇ ਛੱਡ ਕੇ ਆਏ ਉਹਨਾਂ ਨੂੰ ਮਨਾਇਆ ਸੀ ਅੱਛਾ ਆਜੇ ਸੀ ਮੋਰਪੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ ਉਹਨਾਂ ਨੂੰ ਮਿਲਾ ਰਹੇ ਜਿਹੜੇ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਚ ਜੁੜਾਰੇ ਸ਼ਾਮਲ ਹੋ ਰਹੇ ਸੋ ਮੈਂ ਸਵਾਗਤ ਕਰਦਾ ਰਾਣਾ ਜੀ ਦੀ ਇਜਾਜ਼ਤ ਦੇ ਨਾਲ ਸ਼ਾਮਲ ਜੀ ਸੀ ਡੀ ਸਾਡੇ ਕਰਬਰ ਸਾਹਿਬ ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਵਾਦੀ ਪਾਰਟੀ ਚਲੇ ਗਏ ਸੀ ਕਾਂਗਰਸ ਤੋਂ ਰਿਕਸ਼ਨ ਜਿਹੜਾ ਨਾਮ ਹੈ ਹੱਤਾ ਹੈ ਕਾਸੀ ਤੇ ਆਮ ਆਦੀ ਪਾਰਟੀ ਦੇ ਜੀ ਕੀ ਲਾਡ ਨੂੰ ਆਪਣੀ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਸਾਥੀਆਂ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਦੋ ਤਿੰਨ ਕੋਪੀ ਗਿੱਲ ਇਹ ਪਹਿਲਾ ਐਮਸੀ ਰਹੇ ਹੈ ਐਕਸ ਐਮਸੀ ਹੈ ਇਹਦੇ ਨਾਲ ਰਜੀਤ ਸਿੰਘ ਜੀ ਉਹ ਵੀ ਇਹ ਵੀ ਐਕਸ ਐਮਸੀ ਹੈ ਅਸਲੀ ਦੁਰਗਾ ਜੀ ਇਹ ਆਮ ਆਦੀ ਪਾਰਟੀ ਦੇ ਸਰਗਰਮ ਲੀਡਰ ਹੈ ये तो नावा दुबिंदर सिंह वालिया जी एक्स ब्लॉक डायरेक्टर से मनी मनिंदर सिंह मनी आम आदमी पार्टी देख के दे जरा सरगर्म बनता है वो आज बोलने सारी रिस्पेक्ट में तो दुबिंदर सिंह हैप्पी कोचर जी बाहर ही चार जाके जो आम आदमी पार्टी दे वो भी आम आदमी पार्टी ने छटित है कांग्रेस ਸ਼ਾਮਲ ਹੋ ਰਹੇ ਆ ਬਹੁਤ ਬਹੁਤ ਬਧਾਈ ਹੋਵੇ ਸਾਡੇ ਚਾਰਜ ਰਾਣਾ ਰਾਣਾ ਜੀ ਨੂੰ ਤੇ ਸਾਡੇ ਉਮੀਦਵਾਰ ਆਸ਼ੂ ਪਾਟਕੂਸ਼ਣ ਆਸੀ ਜੀ ਨੂੰ ਕੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਮੈਂ ਸਵਾਗਤ ਕਰਦਾ ਸਾਰੇ ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਦੀ ਡਰਾਮੇਬਾਜ਼ੀ ਤੋਂ ਤੰਗ ਹੋ ਕੇ ਉਹਨਾਂ ਦੀ ਕਰਾਪਸ਼ਨ ਤੋਂ ਤੰਗ ਹੋ ਕੇ ਪੰਜਾਬ ਦੀ ਲੋਇਡ ਆਊਟਰ ਜਿਹੜੀ ਸਥਿਤੀ ਖਰਾਬ ਹੋਈ ਗਏ ਉਸ ਤੋਂ ਤੰਗ ਹੋ ਕੇ ਜਿਹੜੇ ਇੱਥੇ ਪੁੱਛਾ ਕਰਦੀ ਹੋਰੀ ਗੋੜੀਆਂ ਚਾਹਦੀਆਂ ਜਿਹੜੇ ਇੱਥੇ ਫੁਰਲਪਟੀਆਂ ਲੁਧਿਆਣੇ ਦੇ ਤੁਮਕੀਆ ਕਰੇ ਉਹ ਉਸ ਤੋਂ ਤੰਗ ਹੋ ਕੇ ਜਿਹੜੇ ਵੀਰ ਕਾਂਗਰਸ ਪਾਰਟੀ ਚ ਆਏ ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦਾ ਤਾਂ ਇਸ ਤੋਂ ਪਹਿਲਾਂ ਕਿ ਸਰਵਜੀ ਦੀ ਫੋਟੋ ਦੋਸ਼ਾ ਉਹ ਕਹਿ ਪਹਿਲਾਂ ਮੈਂ ਰਾਣਾ ਜੀ ਨੂੰ ਬਹਿ ਸੀਦਾ ਕਿ ਇਹਨਾਂ ਨੂੰ ਸਨਮਾਇਓ ਸਨਮਾਨਤ੍ਰਾਪੀ ਜੋਇਨ ਕਰਾ अच्छा तालो ठीक है माइक चलाइए आज रात में कोशिश की कि एक थोड़ा सा सामने खड़ा कर दो आवाज पीछे आगे का रहना चाहिए रेट करोगे कैसे करोगे कोई कुछ पीछे वाला डाल लो जरा

आप क्या बात कर रहे हैं? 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 आप क्या बात क ਜੇ ਤਾਂ ਹੈ ਕਿ ਜਿਹਦੇ ਨਾਲ ਆਸ਼ੂ ਜੀ ਦੀ ਜਿਹੜੀ ਚੋਣ ਹੈ ਉਹ ਬੋਰਾ ਭਰੀ ਹਮਾਰਾ ਲਈ ਮੈਂ ਇਸ ਤੋਂ ਬਿਨਾ ਕਿ ਰਾਣਾ ਜੀ ਦਾ ਸਹੇਯਾ ਨਾਲ ਸਾਰਟੇ ਦਾ ਅਨਵੰਤ ਕਰੀ ਜਦ ਜੀ ਸਾਹਮਣੇ ਕੋਈ ਸਾਰੇ ਜ਼ਰੂਰ ਜਨ ਜੀ ਜੀ ਕਹਿੰਦੇ ਸਾਰੇ ਸਾਹਮਣੇ ਅੱਗੇ ਆ ਜਾਓ ਰਾਣਾ ਜੀ ਜੀ ਪਿਛੇ ਹੋ ਜਾਈਗਾ ਸਰ ਜੀ ਥੋੜਾ ਅੱਗੇ ਆਉਣੇ ਅੱਗੇ बहुत ही सुबह कांग्रेस पार्टी सारे लीडर सब मैं धनबाद करता सारी सीनियर लीडरशिप का कि तुम कई जिले छिपले जिंदगी हो जाते हो और पार पार। so अच्छा मैं सुना कि कि जो तुम परिवार को बहुत जाते हो फिर परिवार का मोल बदल जाता है सो आज किसी ना किसी महसूस हों की गलतियां की जो मोटे घरे आज ਦੇਰ ਬਹੁਤ ਜਲਦੀ ਦੇਵਾ ਸਮੇਂ ਨਾਲ ਕੇ ਕੰਮ ਨੇ ਘਰ ਵਾਪਸੀ ਦੀ ਆ ਮਹਾਰਾਜੀ ਜਨਾਬ ਸਾਰੇ ਕਾਂਗਰਸ ਪਾਰਟੀ ਉਹ ਜੁਆਨ ਕਰਨ ਵਾਲੇ ਜਿਹੜੇ ਸਾਰੇ ਸਾਥੀ ਬੜਾ ਧੰਨਵਾਦ ਕਰਨਾ ਪਾਣਾ ਮੇਰੀ ਵੀ ਹਮੇਸ਼ਾ ਮੇਰੇ ਨਾਲ ਖੜਦੀ ਆ ਰਾਣਾ ਜੀ ਕਈ ਦਿੱਤੀ ਕਰਦਾ ਵੀ ਅਸੀਂ ਕਦੇ ਪਾਰਟੀ ਚ ਰਹਿ ਕੇ ਕਦੇ ਪਾਰਟੀ ਨਾਲ ਗਦਾਰੀ ਨਹੀਂ ਕੀਤੀ ਤੇ ਕਦੇ ਧੰਨਵਾਦ ਜੀ ਤੁਹਾਡਾ ਤੇ ਯਕੀਨ ਤੋਂ ਮੋਗਿਆ ਜਿਹੜਾ ਵਿਚਾਰ ਤੁਸਾਰ ਆਪਏ ਤੁਸੀਂ ਅੱਜ ਸਾਨੂੰ ਸ਼ਾਮਲ ਕਰਾਇਆ ਤੇ ਜਿਹੜੇ ਉਹਨਾਂ ਨੇ ਸੁਣਨ ਦੇ ਵਿੱਚ ਇਹ ਇਲੈਕਟਰ ਨੂੰ ਉਸ ਆਪਣੀ ਇਲੈਕਸ਼ਨ ਤੋਂ ਲਵਾਗੇ ਤੇ ਜਿਤਕੇ ਪਾਰ ਦੀ ਝੋਲੀ ਦੇ ਵਿੱਚ ਪਾਉਣਾ ਤੁਹਾਾਰਿਆਂ ਦਾ ਨੰਬਰ 1 ਵਾਜੂਦੀਪਾ ਖਾਤਰ ਬਹੁਤ ਧੰਨਵਾਦ ਹੋਰ ਜੀ ਸਾਰੇ ਲੋਕਾਂ ਅੱਗੇ ਹੋ

दुर्गा आप वगैरह, तंविंदर तंविंदर सिंह वालिया जी, एक्स लॉर्ड प्रेसिडेंट, मनिंदर सिंह जी मणि, आप वगैरह, तह सुनिंदर सिंह जी हैप्पी कोचर वार्ड इंचार्ज, हीरो मेरे आज तुषी जॉइन की था, और दीदा भापसिया कुछ कुछ ने जॉइन की था, चनी साहब मौजूद के बाहर पोषण जी जी भी मौजूद के साढ़े बहुत ही सरकारी और सीनियर लीडर सलीक साहब साढ़े एमपी उजीत औजला जी फिर देर का साहब कमल जी अरोड़ा साहब की तरह नहीं होंगे इनकी और अरोड़ा साहब की ਸਾਡੀ ਸਾਡੀ ਮੌਜੂਦਗੀ 'ਚ ਤੁਸੀਂ ਜੁਆਇਨ ਕੀਤਾ ਉਹ ਤੁਹਾਡੇ ਨਾਲ ਖੜਾ ਹੋਣਾ ਸਾਡੀ ਡਿਊਟੀ ਹੂ ਇਹ ਤੋਂ ਬਾਅਦ ਰੋ ਤੋਂ ਪਾ ਤਾ ਫਿਰ ਆਦਰਮਾਨ ਸਰਕਾਰ ਤੁਹਾਡੇ ਬੰਦੇ ਹੱਥ ਕੋਈ ਕਮੀ ਨਹੀਂ ਰਹਿਦੀ ਅਸਰ ਸਭ ਜਿਨਾਂ ਜਿਹੜੇ ਸੌਂਚੋ ਤਾ ਆਪਰੇ ਕਰਦੇ ਕੋਈ ਨਾ ਕਰਦੇ ਆ ਸਵਾਸ ਕਰੇ ਕਰੇ ਤੇ ਆ